ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੇਲ ਤੇ ਲੱਗੇ ਹੋਏ ਸੂਟ। ਸਟੱਫ ਹੈ ਜਿਹੜਾ ਬਿਲਕੁਲ ਨਿਊ ਵੈਰਾਈਟੀ ਹੈ ਇਹ, ਲੇਟੈਸਟ। ਇਹ ਦੇਖੋ ਤੁਸੀਂ, ਇਹਦੇ ਉੱਤੇ ਕਿਵੇਂ ਆਰੀ ਦਾ ਕੰਮ ਹੋਇਆ ਹੈ, ਸ਼ਰਟ ਬਣੀ ਹੋਈ ਹੈ, ਜਿਹੜੀ ਇਹਦੇ ਨਾਲ ਬਾਟਮ ਉਹ ਪਲੇਨ ਰੱਖੀ ਗਈ ਹੈ। ਇਹਦਾ ਜਿਹੜਾ ਪ੍ਰਾਈਸ ਰਹੂਗਾ 1050 ਰਹੂਗਾ। ਅਗਰ ਤੁਸੀਂ ਇਕੱਠੇ ਕੋਈ ਵੀ ਦੋ ਸੂਟ ਬਾਏ ਕਰਦੇ ਹੋ ਤਾਂ ਫਿਰ ਉੱਦਾਂ ਇਹਦੇ 'ਚ ਲੈਸ ਮਿਲ ਜੂਗਾ ਤੁਹਾਨੂੰ। ਜਾਂ ਤਾਂ ਤੁਸੀਂ ਸ਼ਿਪਿੰਗ ਫ੍ਰੀ ਕਰਾ ਸਕਦੇ ਹੋ ਜਾਂ ਫਿਰ ਲੈਸ ਲੈ ਲਿਓ, ਤਾਂ ਜਿਵੇਂ ਵੀ ਹੋਇਆ ਹਨਾ। ਸਿੰਗਲ ਸਿੰਗਲ ਪੀਸ ਨੇ ਇਹ ਸਾਰੇ। ਆਰੀ ਵਰਕ ਵਾਲਾ ਸੀਗਾ ਇਹ। ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਐਸਕੇ ਦੀ ਕ੍ਰਸ਼ ਕਾਟਨ ਹੈ, ਬਹੁਤ ਹੀ ਸੋਹਣਾ ਸਟੱਫ ਹੈ ਵੀ। ਐਸਕੇ ਦੀ ਹੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਪਲੇਨ। ਇਹਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ ਸਾਰੇ। ਇਹ ਵੀ 1050 ਦਾ ਹੀ ਸੂਟ ਹੈ ਸਿੰਗਲ। ਅਗਰ ਤੁਸੀਂ ਦੋਨੋਂ ਦੋ ਲੈਂਦੇ ਹੋ ਫਿਰ ਉਸ ਹਿਸਾਬ ਨਾਲ ਇਸ ਵਿੱਚ ਡਿਸਕਾਊਂਟ ਹੋ ਜਾਊਗਾ। ਇਹਦੇ ਨਾਲ ਇਹ ਵਾਲਾ। ਨੈਕਸਟ ਹੈਗਾ ਇਹ ਐਸਕੇ ਮਲਾਈ ਕਾਟਨ ਦਾ ਸੂਟ। ਕੰਨੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਮੁਲਾਇਮ ਕੱਪੜਾ ਇਹ। ਇਹ ਸੀਗੇ 1050 ਵਾਲੇ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਲਵਲੀਨ। ਇਹ ਰਹਿ ਗਈ ਹੈਗੀ ਹੈ ਜਿਹੜੀ ਹੁਣ ਇਸ ਟਾਈਮ ਇਹਦਾ ਪ੍ਰਾਈਸ ਹੈ 1000। ਕੰਨੀ ਚੈੱਕ ਕਰ ਸਕਦੇ ਹੋ ਤੁਸੀਂ, ਲਵਲੀਨ ਬ੍ਰਾਂਡ ਓਰੀਜਨਲ। ਇਹਦਾ ਪ੍ਰਾਈਸ ਰਹੂਗਾ 1000। ਇੱਕ ਇਹਦੇ ਵਿੱਚ ਤੁਹਾਨੂੰ ਇਹ ਪ੍ਰਿੰਟ ਮਿਲ ਜੂਗਾ। ਇਹ ਪ੍ਰਿੰਟ ਬਹੁਤ ਹੀ ਪਿਆਰਾ ਹੈ, ਵਾਈਟ ਜਾਂ ਫਰੋਜ਼ੀ ਲੇਸਿਸ ਨਾਲ ਡਿਜ਼ਾਈਨ ਕਰਕੇ ਬਹੁਤ ਸੋਹਣਾ ਬਣੂਗਾ ਇਹ। ਜੇ ਕੋਈ ਭੈਣ ਬੜਾ ਪ੍ਰਿੰਟ ਲਾਈਕ ਕਰਦੀ ਹੈ ਤਾਂ ਇਹਦੇ ਵਿੱਚ ਇਹ ਜਿਹੜਾ ਥੋੜਾ ਵੱਡਾ ਪ੍ਰਿੰਟ ਹੈ। ਇਹ ਸਾਰੇ ਲਵਲੀਨ ਦੇ ਹੀ ਸੂਟ ਨੇ ਜਿਹੜੇ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ। ਇਹਨਾਂ ਦੀ ਜਿਹੜੀ ਕਾਸਟ ਹੈ ਉਹ 1000 ਹੈ। ਇਹ ਪ੍ਰਿੰਟ ਵੀ ਬਹੁਤ ਸੋਹਣਾ ਬਣੂਗਾ। ਇਦਾਂ ਇਹਦੇ ਤੇ ਔਰਗੈਂਜ਼ਾ ਦਾ ਪੈਚ ਵਗੈਰਾ ਲਗਾ ਕੇ ਵੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਆ, ਜਿਵੇਂ ਦਾ ਭੇਜੋਗੇ ਆਪਾਂ ਉੱਦਾਂ ਰੈਡੀ ਕਰਾ ਕੇ ਵੀ ਦੇ ਦਾਂਗੇ ਤੁਹਾਨੂੰ। ਇਹ ਹੈਗੀ ਹੈ ਦਾਸ ਬ੍ਰਾਂਡ ਦੀ ਮੈਚਿੰਗ। ਇਹ ਦਾਸ ਬ੍ਰਾਂਡ ਦੀ ਮੈਚਿੰਗ ਹੈਗੀ ਹੈ। ਇਹਦਾ ਜਿਹੜਾ ਪ੍ਰਾਈਸ ਰਹੂਗਾ 800 ਰਹੂਗਾ। ਇਹ ਐਸਕੇ ਦੀ ਮੈਚਿੰਗ ਹੈ, ਇਹਦਾ ਪ੍ਰਾਈਸ ਵੀ 800 ਰਹੂਗਾ।
ਇਹ ਜਿਹੜਾ ਆਲ ਓਵਰ ਸੂਟ ਹੈ ਸਾਹਿਬਾਂ ਦਾ, ਇਹਦੀ ਪ੍ਰਾਈਸ ਰਹੂਗੀ 700। ਕੁਛ ਆਪਾਂ ਤੁਹਾਨੂੰ ਦਿਖਾਉਂਦੇ ਆ ਸ਼ਿਮਰ ਕਾਟਨ ਦੇ ਸੂਟ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ, ਉਹ 800 ਰਹੂਗੀ। ਇਹ ਵਾਲਾ ਪ੍ਰਿੰਟ ਰਸ਼ੀਆ ਦੀ ਸ਼ਿਮਰ ਆਏਗੀ ਇਹ। ਬਹੁਤ ਹੀ ਸੋਹਣਾ ਸਟੱਫ ਆ, ਵਿਦਆਊਟ ਲਾਈਨਿੰਗ ਬਣੂਗਾ। 800 ਹੈ ਇਹਦਾ ਸਿੰਗਲ ਸੂਟ ਦਾ ਪ੍ਰਾਈਸ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਪ੍ਰਿੰਟਿੰਗ ਇਹਨਾਂ ਦੀ, ਪ੍ਰਿੰਟ ਜਿਹੜੇ ਸਾਰੇ ਹੀ ਬਹੁਤ ਸੋਹਣੇ ਨੇ ਇਹ। 800 ਕਾਸਟ ਰਹੂਗੀ ਇਹਨਾਂ ਦੀ ਸਿੰਗਲ ਸੂਟ ਦੀ। ਇਸ ਤੋਂ ਲੈਸ ਇਹਦੇ ਵਿੱਚ ਨਹੀਂ ਹੈਗਾ 800 ਤੋਂ। ਹਲਕੇ ਫੁਲਕੇ ਇਹ ਆਪਣੇ ਪ੍ਰੋਗਰਾਮ ਦੇ ਉੱਪਰ ਵੀ ਪੈ ਸਕਦੇ ਨੇ ਸੂਟ। ਜੇ ਇਹਨੂੰ ਆਪਾਂ ਔਰਗੈਂਜ਼ਾ ਦਾ ਪੈਚ ਵਗੈਰਾ ਲਗਾ ਕੇ ਡਿਜ਼ਾਈਨ ਕਰ ਲਈਏ ਨਾ, ਬਹੁਤ ਸੋਹਣਾ ਸੂਟ ਬਣ ਜਾਂਦਾ ਇਹ। ਬਾਕੀ ਜਦੋਂ ਪੈਚ ਵਰਕ ਕਰਾਉਂਦੇ ਆ ਤਾਂ ਫਿਰ ਇਹ ਆਲ ਓਵਰ ਸੂਟ ਵੀ ਸੋਹਣਾ ਬਣਦਾ। ਸਾਰੇ ਪ੍ਰਿੰਟ ਇਹਦੇ ਬਹੁਤ ਸੋਹਣੇ ਨੇ। ਸਿੰਗਲ ਸੂਟ ਇਹ 800 ਦਾ। ਤੁਸੀਂ ਸਾਡੀ ਸਟਿਚਿੰਗ ਟਰਾਈ ਕਰਨੀ ਹੈ ਤਾਂ ਸਟਿਚਿੰਗ ਵੀ ਟਰਾਈ ਕਰ ਸਕਦੇ ਹੋ। 250 ਸਟਿਚਿੰਗ ਰੱਖਾਂਗੇ ਆਪਾਂ ਸਿੰਪਲ ਸੂਟ ਦੀ। ਉਹਦੇ ਵਿੱਚ ਤੁਹਾਨੂੰ ਪਾਈਪਿੰਗ ਲੱਗ ਕੇ ਮਿਲੂਗੀ। ਅਗਰ ਤੁਸੀਂ ਕੁਝ ਡਿਜ਼ਾਈਨਿੰਗ ਕਰਾਉਣੀ ਹੈ ਆਪਣੀ ਵੱਖਰੀ, ਨੈਕ ਵਗੈਰਾ, ਤਾਂ ਫਿਰ ਉਹਦੇ 100 ਰੁਪੀਜ਼ ਐਕਸਟਰਾ ਹੋਣਗੇ। ਸਟਿਚਿੰਗ ਆਫਰ ਹੈ ਜਿਹੜਾ, ਉਹ ਸਿਰਫ ਇਹ ਸੇਲ ਵਾਲੇ ਸੂਟਾਂ ਵਾਸਤੇ ਹੈ। ਜਿਨ੍ਹਾਂ ਨੇ ਵੀ ਸਾਨੂੰ ਸਟਿਚਿੰਗ ਦਾ ਆਰਡਰ ਦੇਣਾ, ਨਾਲੇ ਇੰਨੇ ਪ੍ਰਾਈਸ ਦੇ ਵਿੱਚ ਤੁਸੀਂ ਸਾਡੀ ਸਟਿਚਿੰਗ ਹੈ ਜਿਹੜੀ ਉਹ ਟਰਾਈ ਕਰ ਸਕਦੇ ਹੋ। ਜਿਨ੍ਹਾਂ ਨੇ ਵੀ ਸਾਨੂੰ ਆਰਡਰ ਕਰਨਾ, 90567 75686 ਦੇ ਉੱਪਰ ਕਰ ਸਕਦੇ ਹੋ। Thank you.